ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 375 ਤੋਂ ਲੈ ਕੇ 376 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜਦੇ ਹਾਂ ਜੀ ਵਾਹਿਗੁਰੂ ਜੀ ਆਸਾ ਮਹੱਲਾ ਪੰਜਵਾਂ ਹਰ ਸੇਵਾ ਮਹਿ ਪਰਮ ਨਿਧਾਨ ਹਰ ਸੇਵਾ ਮੁਖ ਅਮਰਿਤ ਨਾਮ ਹਰ ਮੇਰਾ ਸਾਥੀ ਸੰਗ ਸਹਾਈ ਦੁੱਖ ਸੁਖ ਸਿਮਰੀ ਤਹਿ ਮੌਜੂਦ ਜਮ ਬਪਰਾ ਮੋ ਕੋ ਕਹਾ ਡਰਾਈ ਰਹਾਓ ਹਾਂਜੀ ਸੰਗਤ ਜੀ ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਉਸ ਪਰਮਾਤਮਾ ਦੀ ਸੇਵਾ ਭਗਤੀ ਕਰਨ ਦੇ ਵਿੱਚ ਬਹੁਤ ਵੱਡੇ ਖਜ਼ਾਨੇ ਲੁਕੇ ਨੇ ਉਸ ਪਰਮਾਤਮਾ ਦੀ ਸੇਵਾ ਭਗਤੀ ਕੀ ਹੈ ਉਸ ਪਰਮਾਤਮਾ ਦਾ ਨਾਮ ਆਪਣੇ ਮੁਖ ਤੋਂ ਜਪਣਾ ਅਮਰਤ ਰੂਪੀ ਨਾਮ ਕਹਿੰਦੇ ਪਰਮਾਤਮਾ ਦਾ ਨਾਮ ਪਰਮਾਤਮਾ ਸਦਾ ਦਾ ਮੇਰੇ ਸਾਥੀ ਹੈ ਦੁੱਖ ਹੋਵੇ ਸੁਖ ਹੋਵੇ ਜਿਤੇ ਵੀ ਮੈਂ ਪਰਮਾਤਮਾ ਨੂੰ ਯਾਦ ਕਰਾਂ ਪਰਮਾਤਮਾ ਉੱਥੇ ਹੀ ਹਾਜ਼ਰ ਹੈ ਫਿਰ ਕਹਿੰਦੇ ਜਿਹੜਾ ਜਾਮਾ ਉਹ ਮੈਨੂੰ ਮੌਤ ਮੈਨੂੰ ਕਹਿੰਦੇ ਕਿਵੇਂ ਡਰਾ ਸਕਦੀ ਹੈ ਹਰ ਮੇਰੀ ਓਟ ਮੈਂ ਹਰ ਕਾ ਤਾਣ ਹਰ ਮੇਰਾ ਸਖਾ ਮਨ ਮਾਹੇ دیਵਾਨ ਕਹਿੰਦੇ ਉਹ ਪਰਮਾਤਮਾ ਹੀ ਮੇਰਾ ਰਾਖਾ ਹੈ ਉਸ ਪਰਮਾਤਮਾ ਦਾ ਹੀ ਮੈਨੂੰ ਆਸਰਾ ਹੈ ਮੇਰੇ ਮਨ ਦੇ ਵਿੱਚ ਹਮੇਸ਼ਾ ਹੀ ਪਰਮਾਤਮਾ ਤੇ ਭਰੋਸਾ ਹੈ। ਉਹੀ ਮੇਰਾ ਸਾਥੀ ਹੈ ਸਦਾ ਦੇ ਰਹਿਣ ਵਾਲਾ। ਹਰ ਮੇਰੀ ਪੂੰਜੀ, ਮੇਰਾ ਹਰ ਵਿਸਾਹਾ। ਗੁਰਮਖ ਤਨ ਖੱਟੀ, ਹਰ ਮੇਰਾ ਸਾਹਾ। ਕਹਿੰਦੇ ਹੋ ਪਰਮਾਤਮਾ ਦਾ ਨਾਮ ਹੀ ਮੇਰੀ ਰਾਸ ਪੂੰਜੀ ਆ, ਪਰਮਾਤਮਾ ਹੀ ਮੇਰੇ ਵਪਾਰ ਲਈ ਸਾਖ ਹੈ। ਗੁਰੂ ਦੇ ਸਨਮੁਖ ਰਹਾ ਪਰਮਾਤਮਾ ਦਾ ਨਾਮ ਧੰਨ ਖਟਿਆ ਜਾਂਦਾ ਹੈ ਪਰਮਾਤਮਾ ਹੀ ਮੇਰਾ ਸ਼ਾਹੂਕਾਰ ਹੈ ਗੁਰ ਕਿਰਪਾ ਤੇ ਇਹ ਮਤ ਆਵੇ ਜਨ ਨਾਨਕ ਹਰ ਕੈ ਅੰਕ ਸਮਾਵੈ ਕਹਿੰਦੇ ਗੁਰੂ ਦੀ ਕਿਰਪਾ ਨਾਲ ਹੀ ਜੀਵ ਨੂੰ ਇਸ ਤਰ੍ਹਾਂ ਦੀ ਬੁੱਧੀ ਮਿਲਦੀ ਹੈ ਜਿਹੜੀ ਬੁੱਧੀ ਦੇ ਨਾਲ ਜੀਵਤ ਨੂੰ ਪ੍ਰੇਰਣਾ ਮਿਲਦੀ ਹੈ ਪਰਮਾਤਮਾ ਦਾ ਨਾਮ ਜਪਣ ਦੀ ਇਸ ਤਰ੍ਹਾਂ ਕਹਿੰਦੇ ਜਿਹੜੇ ਜੀਵ ਫਿਰ ਉਹਦਾ ਨਾਮ ਜਪਦੇ ਨੇ ਨਾਨਕ ਜੀ ਕਹਿੰਦੇ ਫਿਰ ਉਹ ਪਰਮਾਤਮਾ ਦੀ ਚਰਨਾਂ ਦੇ ਵਿੱਚ ਜੁੜੇ ਰਹਿੰਦੇ ਨੇ ਆਸਾ ਮਹੱਲਾ ਪੰਜਵਾਂ ਪ੍ਰਭ ਹੋਏ ਕਿਰਪਾਲ ਤਾਂ ਇਹ ਮਨ ਲਾਈ ਸਤ ਗੁਰ ਸੇਵ ਸਬੈ ਫਲ ਪਾਈ ਮਨ ਕਿਉ ਬੈਰਾਗ ਕਰੇਗਾ ਸਤਗੁਰ ਮੇਰਾ ਪੂਰਾ ਮਨਸਾ ਦਾਤਾ ਸਭ ਸੁਖ ਨਿਧਾਨ ਅਮਰਤ ਸਰ ਸਦ ਹੀ ਪਰਪੂਰਾ ਰਹਾਉ ਕਹਿੰਦੇ ਜਦੋਂ ਪ੍ਰਮਾਤਮਾ ਕਿਰਪਾਲ ਹੁੰਦਾ ਜੀਵ ਤੇ ਤਾਂ ਉਹਦਾ ਮਨ ਸਤਗੁਰ ਦੇ ਚਰਨਾਂ 'ਚ ਜੋੜਦਾ ਫਿਰ ਸਤਗੁਰ ਦੀ ਦਸੀ ਹੋਈ ਜਿਹੜੀ ਸੇਵਾ ਭਗਤੀ ਪਰਮਾਤਮਾ ਦੀ ਕਰਨੀ ਆ ਉਹ ਕਰਕੇ ਫਿਰ ਜੀਵ ਸਾਰੇ ਫਲ ਪ੍ਰਾਪਤ ਕਰ ਲੈਂਦਾ ਕਹਿੰਦੇ ਮੇਰਾ ਸਤਗੁਰ ਸਾਡੀਆਂ ਇੱਛਾ ਪੂਰੀਆਂ ਕਰਨ ਵਾਲਾ ਸਾਨੂੰ ਹਰੀ ਦੇ ਨਾਮ ਦਾ ਦਾਨ ਦੇਣ ਵਾਲਾ ਹਰੀ ਦੇ ਨਾਮ ਦੇ ਨਾਲ ਹਰੀ ਦੀ ਸੇਵਾ ਭਗਤੀ ਦੇ ਨਾਲ ਗੁਰੂ ਦੇ ਖਜ਼ਾਨੇ ਹਮੇਸ਼ਾ ਹੀ ਭਰਪੂਰ ਨੇ ਫਿਰ ਕਹਿੰਦੇ ਮੇਰੇ ਮਨ ਨੂੰ ਕਿਸ ਗੱਲ ਦਾ ਤੋਖਲਾ ਹੋ ਸਕਦਾ ਮੇਰੇ ਮਨ ਨੂੰ ਕਿਸ ਗੱਲ ਦੀ ਕਬਰ ਹਟ ਹੋ ਸਕਦੀ ਆ ਜਦੋਂ ਮੇਰਾ ਸਤਗੁਰੂ ਪੂਰਾ ਮੇਰੇ ਸਤਗੁਰ ਤੇ ਮੈਨੂੰ ਭਰੋਸਾ ਕਿ ਮੇਰਾ ਪ੍ਰਮਾਤਮਾ ਦੇ ਨਾਲ ਮੇਰਾ ਹਰੀ ਦੇ ਨਾਲ ਮੇਰਾ ਸਤਗੁਰ ਮੇਲ ਕਰਾ ਦੇਗਾ ਵਾਹਿਗੁਰੂ ਜੀ ਵਾਹਿਗੁਰੂ ਚਰਨ ਕਮਲ ਰਿਤ ਅੰਤਰ ਤਾਰੇ ਪ੍ਰਗਟੀ ਜੋਤ ਮਿਲ ਰਾਮ ਪਿਆਰੇ ਜੇ ਸੇਵਕ ਨੇ ਕਹਿੰਦੇ ਗੁਰੂ ਦੇ ਚਰਨ ਕਮਲਾ ਦੇ ਨਾਲ ਪ੍ਰੇਮ ਲਾ ਲਿਆ ਉਹਦੇ ਅੰਦਰ ਪਰਮਾਤਮਾ ਦੀ ਜੋਤ ਪ੍ਰਗਟ ਹੋ ਜਾਂਦੀ ਹੈ ਪੰਜ ਸਖੀ ਮਿਲ ਮੰਗਲ ਗਾਇਆ ਅਨਹਦ ਬਾਣੀ ਨਾਦ বাজਾਇਆ ਫਿਰ ਉਸ ਜੀਵ ਦੇ ਜਿਹੜੇ ਗਿਆਨਿੰਦਰੇ ਨੇ ਉਹ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ ਉਹ ਪਰਮਾਤਮਾ ਦੀ ਸਿਫਤ ਸਲਾਹ ਦਾ ਲਗਾਤਾਰ ਵਾਜਾ ਇਕਸਾਰ ਭਗਤੀ ਦਾ ਉਸ ਜੀਵ ਦੇ ਅੰਦਰ ਵਜਾਉਂਦੇ ਨੇ ਗੁਰ ਨਾਨਕ ਤੁਠਾ ਮਿਲਿਆ ਹਰ ਰਾਇ ਸੁਖ ਰਹਿਣ ਬਿਹਾਣੀ ਸਹਜ ਸੁਪਾਏ ਫਿਰ ਨਾਨਕ ਜੀ ਕਹਿੰਦੇ ਨੇ ਜਦੋਂ ਗੁਰੂ ਜੀਵ ਤੇ ਤਰੁੱਠ ਜਾਂਦਾ ਫਿਰ ਪਰਮਾਤਮਾ ਦੇ ਨਾਲ ਮੇਲ ਕਰਾ ਦਿੰਦਾ ਫਿਰ ਉਸ ਜੀਵ ਦੀ ਇਹ ਜੀਵਨ ਰੂਪੀ ਜਿਹੜੀ ਰਾਤ ਆ ਬੜੀ ਸਹਜਤਾ ਦੇ ਵਿੱਚ ਆਤਮਿਕ ਅਡੋਲਤਾ ਦੇ ਵਿੱਚ ਬੀਤਦੀ ਆ ਆਸਾ ਮਹੱਲਾ ਪੰਜਵਾਂ ਕਰ ਕਿਰਪਾ ਹਰ ਪ੍ਰਗਟਿ ਆਇਆ ਮਿਲ ਸਤਗੁਰ ਤਨ ਪੂਰਾ ਪਾਇਆ ਐਸਾ ਹਰ ਤਨ ਸਾਂਝੀ ਐ ਪਾਈ ਪਾਹੇ ਨਾ ਜਲੇ ਜਲ ਨਹੀਂ ਡੂਬੈ ਸੰਗ ਛੋੜ ਕਰ ਕਤ ਹੂੰ ਨਾ ਜਾਈ ਰਹਾਓ ਕਹਿੰਦੇ ਜਦੋਂ ਪਰਮਾਤਮਾ ਨੇ ਕਹਿੰਦੇ ਕਿਰਪਾ ਕੀਤੀ ਤਾਂ ਜੀਵ ਨੇ ਸਤਗੁਰੂ ਨੂੰ ਮਿਲ ਕੇ ਉਹਦਾ ਨਾਮ ਧੰਨ ਇਕੱਠਾ ਕੀਤਾ ਤੇ ਉਹਦੇ ਅੰਦਰ ਪਰਮਾਤਮਾ ਪ੍ਰਗਟ ਹੋ ਗਿਆ ਕਹਿੰਦੇ ਭਾਈ ਆਪਾਂ ਹਰੀ ਦੇ ਨਾਮ ਰੂਪੀ ਇਸ ਧੰਨ ਨੂੰ ਇਕੱਠਾ ਕਰੀਏ ਇਹ ਤਨ ਨੂੰ ਨਾ ਤਾਂ ਅੱਗ ਸਾੜ ਸਕਦੀ ਆ ਨਾ ਇਹ ਪਾਣੀ ਚ ਡੁੱਬ ਸਕਦਾ ਨਾ ਇਹ ਤਨ ਕਦੇ ਸਾਥ ਛੱਡ ਕੇ ਕਿਤੇ ਜਾਂਦਾ ਦੂਜਾ ਤਨ ਤਾਂ ਜਦੋਂ ਜੀਵ ਦੀ ਅੱਖ ਬੰਦ ਹੋਈ ਅੰਤ ਦਾ ਟਾਈਮ ਹੋਇਆ ਜਾਣਦਾ ਤਾਂ ਉਦੋਂ ਹੀ ਤਨ ਉਹਦੇ ਹੱਥੋਂ ਖਿਸਕ ਜਾਂਦਾ ਉਹਦਾ ਰਹਿੰਦਾ ਨਹੀਂਗਾ ਤੇ ਇਹ ਤਨ ਸਦਾ ਦਾ ਸਹਾਈ ਆ ਫਿਰ ਕਿਹੜਾ ਸੌਦਾ ਚੰਗਾ ਹੋਇਆ ਜਿਹੜਾ ਸਦਾ ਦਾ ਸਹਾਈ ਆ ਕਿ ਜਿਹੜਾ ਹੱਥੋਂ ਖਿਸਕ ਜਾਣਾ ਵਾਹਿਗੁਰੂ ਜੀ ਵਾਹਿਗੁਰੂ ਟੋਟ ਨਾ ਆਵੇ ਨਿਖੋਟ ਨਾ ਜਾਏ ਖਾਏ ਖਰਚ ਮਨ ਰਹਾ ਅਖਾਏ ਕਹਿੰਦੇ ਇਹ ਪਰਮਾਤਮਾ ਦਾ ਜਿਹੜਾ ਨਾਮ ਧੰਨਾ ਇਹ ਕਦੇ ਖਤਮ ਨਹੀਂ ਹੁੰਦਾ ਹੈਗਾ ਕਹਿੰਦੇ ਜੀਵ ਇਹਨੂੰ ਆਪ ਵਰਤੇ ਦੂਜਿਆਂ ਨਾਲ ਵੰਡੇ ਇਹ ਕਦੇ ਨਹੀਂ ਖਤਮ ਹੁੰਦਾ ਹੈਗੇ ਕਹਿੰਦੇ ਇਹ ਧਨ ਨੂੰ ਵਰਤਿਆਂ ਜੀਵ ਦਾ ਕਹਿੰਦੇ ਜਿਹੜਾ ਮਨ ਹੈਗਾ ਉਹ ਤ੍ਰਿਪਤ ਹੋਇਆ ਰਹਿੰਦਾ ਉਹਨੂੰ ਫਿਰ ਹੋਰ ਕਿਸੇ ਧਨ ਦੀ ਆਸ ਨਹੀਂ ਰਹਿੰਦੀ ਹੈਗੀ ਇੱਛਾ ਨਹੀਂ ਰਹਿੰਦੀ ਹੈਗੀ ਸੋ ਸੱਚ ਸਾਜਿਸ ਕਰ ਹਰ ਧਨ ਸੰਚਾਣਾ ਇਸ ਤਨ ਤੇ ਸਭ ਜਗ ਵਰਸਾਣਾ ਕਹਿੰਦੇ ਸੱਚਾ ਸ਼ਾ ਉਹ ਹੀ ਆ ਜਿਨੇ ਪਰਮਾਤਮਾ ਦਾ ਨਾਮ ਧਨ ਜਮਾ ਕਰ ਲਿਆ ਫਿਰ ਕਹਿੰਦੇ ਜਿਹੜਾ ਇਹ ਨਾਮ ਤੁਹਾਨੂੰ ਜਮਾ ਕਰਦਾ ਇਹਦੇ ਤੋਂ ਜਗਤ ਵੀ ਲਾਭ ਉਠਾਉਂਦਾ ਕੱਲਾ ਉਹ ਹੀ ਨਹੀਂ ਲਾਭ ਲੈਂਦਾ ਉਹਦੇ ਇਕੱਠੇ ਧੰਨ ਤੋਂ ਬਾਕੀ ਜੀਵ ਵੀ ਲਾਭ ਉਠਾਉਂਦੇ ਨੇ ਉਹਦੀ ਸੰਗਤ ਕਰਕੇ ਤਿੰਨ ਹਰ ਤਨ ਪਾਇਆ ਜਿਸ ਪੁਰਵ ਲਿਖੇ ਕਾ ਲੈਣਾ ਜਨ ਨਾਨਕ ਅੰਤ ਵਾਰ ਨਾਮ ਗਹਿਣਾ ਕਹਿੰਦੇ ਭਾਈ ਜੀਵ ਦੇ ਵੀ ਕੀ ਬਸ ਇਹ ਧੰਨ ਉਹੀ ਇਕੱਠਾ ਕਰ ਸਕਦਾ ਜਿਹਦੇ ਪੂਰਵਲੇ ਸੰਸਕਾਰ ਨੇ ਜਿਦੀ ਇਹ ਪਰਲਬਤ ਲਿਖੀ ਆ ਕਿ ਵੀ ਇਹ ਧੰਨ ਇਕੱਠਾ ਕਰੇਗਾ ਇਸ ਜਨਮ ਦੇ ਵਿੱਚ ਨਾਨਕ ਜੀ ਕਹਿੰਦੇ ਨੇ ਜਿਹੜਾ ਇਹ ਧੰਨਾ ਇਹ ਜੀਵ ਦਾ ਗਹਿਣਾ ਬਣ ਜਾਂਦਾ ਜਦੋਂ ਅੰਤ ਦਾ ਆਉਂਦਾ ਜੀਵ ਦਾ ਇਹ ਜੀਵ ਦਾ ਨਾਲ ਗਹਿਣਾ ਬਣ ਜਾਂਦਾ ਆਸਾ ਮਹਲਾ 5ਵਾਂ ਜਿਵੇਂ ਕਿਸਾਨ ਬੋਵੇ ਕਿਰਸਾਨੀ ਕਾਚੀ ਪੱਕੀ ਬਾੜ ਪਰਾਨੀ ਜੋ ਜਨਮੈ ਸੋ ਜਾਨੋ ਮੂਆ ਗੋਬਿੰਦ ਪਗਤ ਅਸਥਰ ਹੈ ਥਿਆ ਰਹਾਓ ਕਹਦੇ ਜਿਵੇਂ ਕਿਸਾਨ ਖੇਤੀ ਕਰਦਾ ਹੈ ਫਿਰ ਉਹਦੀ ਆਪਣੀ ਖੇਤੀ ਹੁੰਦੀ ਆ ਜਦੋਂ ਉਹਦਾ ਦਿਲ ਕਰੇ ਕੱਚੀ ਵੱਢਣੀ ਆ ਪੱਕੀ ਵੱਢਣੀ ਆ ਵੱਢ ਲੈਂਦਾ ਇਸ ਤਰ੍ਹਾਂ ਹੀ ਕਹਿੰਦੇ ਜੇ ਜੀਵ ਆ ਇਹ ਪਰਮਾਤਮਾ ਦੀ ਮਤਲਬ ਖੇਤੀ ਆ ਜਦੋਂ ਪਰਮਾਤਮਾ ਦਾ ਜੀ ਕਰੇਗਾ ਕਿਸੇ ਨੂੰ ਬੁਢਾਪੇ ਚ ਲੈ ਜਾਏ ਕਿਸੇ ਨੂੰ ਕਹਿੰਦੇ ਜਵਾਨੀ ਚ ਲੈ ਜਾਏ ਕਿਸੇ ਨੂੰ ਬਚਪਨ ਚ ਲੈ ਜਾਏ ਤੇ ਉਹਦੀ ਖੇਤੀ ਆ ਕਹਿੰਦੇ ਜਿਹੜਾ ਗੋਵਿੰਦ ਦਾ ਭਗਤ ਆ ਨਾ ਜੋ ਉਹਦੀ ਭਗਤੀ ਕਰਦਾ ਉਹ ਕਹਿੰਦੇ ਸਥਿਰ ਹੋ ਜਾਂਦਾ ਉਹਨੂੰ ਫਿਰ ਕਹਿੰਦੇ ਮੌਤ ਦਾ ਕੋਈ ਡਰ ਨਹੀਂ ਰਹਿੰਦਾ ਹੈਗਾ ਉਹ ਉਹਦੇ ਅੰਦਰ ਅਡੋਲਤਾ ਆ ਜਾਂਦੀ ਆ ਉਹ ਅਡੋਲਤਾ ਦਾ ਜੀਵਨ ਬਤਾਉਂਦਾ ਜਿਸ ਤਰ੍ਹਾਂ ਕਹਿੰਦੇ ਵੀ ਜਿਹੜਾ ਵੀ ਜੀਵ ਜਨਮ ਲ ਜਨੇ ਲਿਆ ਉਹਦੀ ਮੌਤ ਤੇ ਹੋਣੀ ਹੋਣੀ ਆ ਇਹ ਤੇ ਅਟਲ ਸਚਾਈ ਆ ਪਰ ਭਗਤ ਲੋਕ ਮੌਤ ਤੋਂ ਡਰਦੇ ਨਹੀਂਗੇ ਦਿਨ ਤੇ ਸਰ ਪਰ ਪੌਸੀ ਰਾਤ ਰਹਿਣ ਗਈ ਫਿਰ ਹੋਏ ਪਰਪਾਤ ਕਹਿੰਦੇ ਜਿੱਦਾਂ ਦਿਨ ਆਉਂਦਾ ਫਿਰ ਇਸ ਤਰ੍ਹਾਂ ਰਾਤ ਵੀ ਜ਼ਰੂਰ ਹੁੰਦੀ ਆ ਪੈਂਦੀ ਆ ਕਿ ਜਦੋਂ ਰਾਤ ਚਲੀ ਜਾਂਦੀ ਆ ਫੇਰ ਸਵੇਰ ਹੋ ਜਾਂਦੀ ਆ ਇਸ ਤਰ੍ਹਾਂ ਹੀ ਕਹਿੰਦੇ ਸੰਸਾਰ ਵਿੱਚ ਜੀਵਾਂ ਦਾ ਜਨਮ ਮਰਨ ਤੇ ਚੱਲਦਾ ਰਹਿੰਦਾ ਹੈ ਮਾਇਆ 모ਹੇ ਸੋਏ ਰਹੇ ਅਪਾਗੇ ਗੁਰ ਪ੍ਰਸਾਦ ਕੋ ਵਿਰਲਾ ਜਾਗੇ ਕਹਿੰਦੇ ਬਹੁਤੇ ਜੀਵ ਮਾਇਆ ਦੇ 모ਹ ਦੇ ਵਿੱਚ ਮਾਇਆ ਦੇ 모ਹ ਦੀ ਨੀਂਦ ਵਿੱਚ ਸੁੱਤੇ ਰਹਿੰਦੇ ਨੇ ਗੁਰੂ ਦੀ ਕਿਰਪਾ ਦੇ ਨਾਲ ਮਾਇਆ ਵੱਲੋਂ ਕੋਈ ਜੀ ਵੀ ਸੁਚੇਤ ਹੁੰਦਾ ਕਹਿੰਦੇ ਕੋਹ ਨਾਨਕ ਗੁਣ ਗਾਈਏ ਨੀਤ ਮੁਖ ਊਜਲ ਹੋਏ ਨਿਰਮਲ ਚੀਤ ਨਾਨਕ ਜੀ ਕਹਿੰਦੇ ਨੇ ਉਸ ਪਰਮਾਤਮਾ ਦੇ ਸਿਫਤ ਸਲਾਹ ਦੇ ਗੁਣ ਨਿਤ ਗਾਉਣੇ ਚਾਹੀਦੇ ਨੇ ਉਹਦੀ ਸਿਫਤ ਸਲਾਹ ਕਰਨੀ ਚਾਹੀਦੀ ਆ ਉਹਦਾ ਨਾਮ ਜਪਣਾ ਚਾਹੀਦਾ ਇਸ ਤਰ੍ਹਾਂ ਦੇ ਜੀਵਨ ਦੇ ਵਿੱਚ ਫਿਰ ਜੀਵ ਦਾ ਮੁਖ ਊਜਲ ਰਹਿੰਦਾ ਹੈ ਉਦਾ ਨਿਰਮਲ ਮਨ ਬਣ ਜਾਂਦਾ ਉਹਦਾ ਚਿੱਤ ਨਿਰਮਲ ਹੋ ਜਾਂਦਾ ਪਵਿੱਤਰ ਹੋ ਜਾਂਦਾ ਆਸਾ ਮਹਿਲਾ ਪੰਜਵਾ ਨੌ ਨਿਦ ਤੇ ਰੈ ਸਗਲ ਨਿਧਾਨ ਇੱਛਾ ਪੂਰਕ ਰਖੈ ਨਿਧਾਨ ਤੂੰ ਮੇਰੋ ਪਿਆਰੋ ਤਾਂ ਕੈਸੀ ਪੂਖਾ तू मन वसया लगे न दुखा तू मेरो प्यारो ता कैसी पुखा तू मन वसया लगे न दुखा रहाओ ਕਹਿੰਦੇ ਹੈ ਪਰਮੇਸ਼ਰ ਜੀ ਤੇਰੇ ਘਰ ਕਹਿੰਦੇ ਨੌ ਨਦੀਆਂ ਸਾਰੇ ਖਜ਼ਾਨੇ ਤੇਰੇ ਘਰ ਨੇ ਕਹਿੰਦੇ ਇੱਛਾ ਪੂਰਕ ਰਖੇ ਨਿਦਾਨ ਕਹਿੰਦੇ ਫਿਰ ਜੀਵ ਦੀਆਂ ਇੱਛਾ ਵੀ ਤੂੰ ਪੂਰੀਆਂ ਕਰਨ ਵਾਲਾ ਕਹਿੰਦੇ ਕਹਿੰਦੇ ਹੈ ਪਰਮੇਸ਼ਰ ਜੀ ਜਦੋਂ ਮੇਰਾ ਪਿਆਰ ਤੇਰੇ ਨਾਲ ਪੈ ਗਿਆ ਤਾਂ ਫਿਰ ਮੈਨੂੰ ਕਿਸ ਚੀਜ਼ ਦੀ ਭੁੱਖ ਰਹਿ ਸਕਦੀ ਹੈ ਜਦੋਂ ਤੂੰ ਮੇਰੇ ਮਨ ਵਿੱਚ ਵਸ ਗਿਆ ਤਾਂ ਮੈਨੂੰ ਕਿਸ ਚੀਜ਼ ਦਾ ਦੁੱਖ ਹੋ ਸਕਦਾ ਮਤਲਬ ਜਦੋਂ ਪਰਮਾਤਮਾ ਨਾਲ ਪਿਆਰ ਪੈ ਗਿਆ ਕਿਸੇ ਚੀਜ਼ ਦੀ ਭੁੱਖ ਨਹੀਂ ਰਹਿੰਦੀ ਕੋਈ ਦੁੱਖ ਨਹੀਂ ਰਹਿੰਦਾ ਹੈਗਾ ਵਾਹਿਗੁਰੂ ਜੀ ਵਾਹਿਗੁਰੂ ਜੋ ਤੂੰ ਕਰੈ ਸੋਈ ਪਰਵਾਨ ਸਾਚੇ ਸਾਹਿਬ ਤੇਰਾ ਸੱਚ ਫੁਰਮਾਨ ਜਸਜੀਤ ਕਾਹਨਦੇ ਵੀ ਫਿਰ ਪਰਮਾਤਮਾ ਦੇ ਨਾਲ ਪ੍ਰੇਮ ਪੈ ਜਾਂਦਾ ਉਹਨੂੰ ਫਿਰ ਉਹਦੀ ਰਜ਼ਾ ਮਿੱਟੀ ਲੱਗਦੀ ਆ ਜੋ ਵੀ ਪਰਮਾਤਮਾ ਕਰਦਾ ਉਹ ਕਹਿੰਦਾ ਉਹਨੂੰ ਖਿੜਖਿੜੇ ਮੱਥੇ ਮੰਨਦਾ ਹੋ ਉਹਦੇ ਲਈ ਪਰਮਾਤਮਾ ਦਾ ਜਿਹੜਾ ਹੁਕਮ ਹੈ ਸੱਚਾ ਹੁੰਦਾ ਅਟੱਲ ਹੈ ਪਰਮਾਤਮਾ ਦਾ ਹੁਕਮ ਜਾ ਤੁੱਦ ਪਾਵੇ ਤਾਂ ਹਰ ਗੁਣ ਗਾਓ ਤੇਰੇ ਕਰ ਸਦਾ ਸਦਾ ਹੈ ਨਿਆਉ ਕਹਿੰਦੇ ਹੈ ਪਰਮੇਸ਼ਰ ਜੀ ਜੇ ਤੈਨੂੰ ਪਾ ਜਾਵੇ ਤਾਂ ਹੀ ਮੈਂ ਤੇਰੇ ਗੁਣ ਗਾ ਸਕਦਾ ਹਾਂ ਤੇਰੇ ਘਰ ਕਹਿੰਦੇ ਸਦਾ ਹੀ ਨਿਆਹ ਹੈ ਤੂੰ ਕਿਸੇ ਨਾਲ ਅਨਿਆਇ ਨਹੀਂ ਕਰਦਾ ਸੱਚੇ ਸਾਹਿਬ ਅਲਖ ਅਪੇਵ ਨਾਨਕ ਲਾਇਆ ਲਗਾ ਸੇਵ ਕਹਿੰਦੇ ਸੱਚੇ ਪ੍ਰਮਾਤਮਾ ਜੀ ਤੈਨੂੰ ਅਸੀਂ ਲਖ ਨਹੀਂ ਸਕਦੇ ਤੇਰਾ ਭੇਦ ਨਹੀਂ ਪਾ ਸਕਦੇ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੂੰ ਤੂੰ ਆਪਣੀ ਸੇਵਾ ਭਗਤੀ ਦਿੱਤੀ ਆ ਉਹੀ ਜੀਵ ਤੇਰੀ ਸੇਵਾ ਭਗਤੀ ਕਰ ਸਕਦਾ ਤੇਰੀ ਸਿਫਤ ਸਲਾਹ ਕਰ ਸਕਦਾ ਆਸਾ ਮਹੱਲਾ ਪੰਜਵਾਂ ਨਿਕਟ ਜੀ ਕੈ ਸਦ ਹੀ ਸੰਗਾ ਕੁਦਰਤ ਵਰਤੈ ਰੂਪ ਅਰ ਰੰਗਾ ਕਹਿੰਦੇ ਪਰਮਾਤਮਾ ਸਾਡੇ ਸਦਾ ਹੀ ਅੰਗ ਸੰਗ ਵਰਤਦਾ ਹੈ ਉਹ ਕਹਿੰਦੇ ਪਰਮਾਤਮਾ ਹੀ ਹੈ ਜੋ ਅਲੱਗ-ਅਲੱਗ ਤਰ੍ਹਾਂ ਦੇ ਰੂਪਾਂ ਰੰਗਾਂ ਦੇ ਵਿੱਚ ਵਰਤ ਰਿਹਾ ਹੈ ਜਗਤ ਵਿੱਚ ਕਰੇ ਨਾ ਚੁਰੇ ਨਾ ਮਨ ਰੋਵਨ ਹਾਰਾ ਅਵਿਨਾਸੀ ਅਵਗਤ ਅਗੋਚਰ ਸਦਾ ਸਲਾਮਤ ਖਸਮ ਹਮਾਰਾ ਰਹਾਓ ਕਹਿੰਦੇ ਜਿਸ ਜੀਵ ਦੇ ਮਨ ਨੂੰ ਇਹ ਭਰੋਸਾ ਹੋ ਜਾਂਦਾ ਤਿਉ ਅਵਿਨਾਸ਼ੀ ਪਰਮਾਤਮਾ ਜੋ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ ਜੋ ਅਦ੍ਰਿਸ਼ਟ ਹੈ ਉਹ ਸਾਡੇ ਸਿਰ ਤੇ ਸਦਾ ਰੱਖਾ ਹੈ ਉਹ ਜੀਵ ਕਹਿੰਦੇ ਕਦੇ ਨਹੀਂ ਕੱਢਦਾ ਕਦੇ ਨਹੀਂ ਕਿਸੇ ਗੱਲ ਤੋਂ ਦੁਖੀ ਹੁੰਦਾ ਕਦੇ ਨਹੀਂ ਉਹਦਾ ਮਨ ਝੂਰਦਾ ਉਹਨੂੰ ਪਤਾ ਕਿ ਪਰਮਾਤਮਾ ਮੇਰੇ ਸਿਰ ਤੇ ਹਮੇਸ਼ਾ ਰੱਖਾ ਹੈ ਤੇਰੇ ਦਾਸ ਰੇ ਕੋ ਕਿਸ ਕੀ ਕਾਨ ਜਿਸ ਕੀ ਮੀਰਾ ਰੱਖੈ ਆਣ ਕਹਿੰਦੇ ਤੇਰਾ ਸੇਵਕ ਜਿਹਨੂੰ ਤੇਰੇ ਤੇ ਭਰੋਸਾ ਹੈ ਕਿ ਉਹ ਪਰਮਾਤਮਾ ਮੇਰੀ ਇੱਜ਼ਤ ਰੱਖਦਾ ਹੈ ਮੇਰੀ ਰੱਖਿਆ ਕਰਦਾ ਹੈ ਉਹਨੂੰ ਕਿਸੇ ਦੀ ਮੁਥਾਜੀ ਨਹੀਂ ਰਹਿੰਦੀ ਉਹ ਤੇਰਾ ਹੀ ਆਸਰਾ ਤੱਕਦਾ ਹੈ ਜੋ ਲੋੜਾ ਪ੍ਰਭ ਕੀਆ ਆਜ਼ਾਦ ਤਿਸ ਲੋਡੇ ਕੋ ਕਿਸ ਕੀ ਤਾਤ ਕਹਿੰਦੇ ਜਿਸ ਸੇਵਕ ਨੂੰ ਪ੍ਰਮਾਤਮਾ ਨੇ ਵਿਕਾਰਾਂ ਵੱਲੋਂ ਆਜ਼ਾਦ ਕਰਤਾ ਮਾਇਆ ਤੋਂ ਆਜ਼ਾਦ ਕਰਤਾ ਕਹਿੰਦੇ ਉਹਨੂੰ ਕਿਸੇ ਦੀ ਈਰਖਾ ਦਾ ਡਰ ਨਹੀਂ ਰੰਦਾ ਉਹਨੂੰ ਪਤਾ ਹੁੰਦਾ ਕਿ ਮੇਰੇ ਨਾਲ ਕਿਸੇ ਨੇ ਈਰਖਾ ਨਹੀਂ ਕਰਨੀ ਬੇਮੋਹਤਾ ਜਾਵੇ ਪਰਵਾਹ ਨਾਨਕ ਦਾਸ ਕਹੋ ਗੁਰ ਵਾਹ ਕਹਿੰਦੇ ਸਾਡਾ ਪਰਮਾਤਮਾ ਬੇਮੋਹਤਾਜ ਹੈ ਉਹਨੂੰ ਕਿਸੇ ਦੀ ਮਹਿੰਜੰਦੀ ਨਹੀਂ ਉਹ ਵੇਪਰਵਾਹ ਹੈ ਉਹ ਆਪਣੇ ਸਾਰੇ ਫੈਸਲੇ ਆਪ ਕਰਦਾ ਹੈ ਉਹਨੂੰ ਕਿਸੇ ਦੀ ਪਰਵਾਹ ਨਹੀਂ ਫਿਰ ਨਾਨਕ ਜੀ ਕਹਿੰਦੇ ਨੇ ਕਹਿੰਦੇ ਆਪਾਂ ਕਹਿੰਦੇ ਉਸ ਪਰਮੇਸ਼ਰ ਨੂੰ ਜੋ ਅਵਿਨਾਸ਼ੀ ਆ ਅਵਗਤਾ ਅਗੋਚਰਾ ਵੇ ਮਹਤਾਜਾ ਵੇ ਪਰਵਾ ਕਹਿੰਦੇ ਉਹਦੀ ਉਹ ਫਿਰ ਵਾਹ ਵਾਹ ਕਰੀਏ ਤਾਂ ਹੀ ਆਪਾਂ ਨੂੰ ਗੁਰਮੰਤਰ ਦਿੱਤਾ ਨਾ ਵਾਹਿਗੁਰੂ ਵਾਹ ਵਾਹ ਉਸੇ ਪਰਮੇਸ਼ਰ ਦੀ ਵਾਹ ਵਾਹ ਕਰੀਏ ਜਿਨੇ ਇੰਨੀਆਂ ਦਾਤਾਂ ਦਿੱਤੀਆਂ ਨੇ ਆਸਾ ਮਹੱਲਾ 5 ਹਰ ਰਸ ਛੋੜ ਹੋਛੈ ਰਸ ਮਾਤਾ ਕਰਮਹਿ ਵਸਤ ਬਾਹਰ ਉਠ ਜਾਤਾ ਸੁਣੀ ਨਾ ਜਾਈ ਸੱਚ ਅਮਰਤ ਕਾਥਾ ਰਾਰ ਕਰਤ ਝੂਠੀ ਲੱਗ ਗਾਥਾ ਰਹਾਉ ਕਹਿੰਦੇ ਪਰ ਜਿਹੜਾ ਜੀਵ ਆ ਕਹਿੰਦੇ ਉਹ ਹਰੀ ਦੇ ਸ੍ਰੇਸ਼ਟ ਰਸ ਨੂੰ ਛੱਡ ਕੇ ਬਾਹਰਲੇ ਪਦਾਰਥਾਂ ਤੋਂ ਰਸ ਲੱਭਦਾ ਫਿਰਦਾ। ਅਸਲ ਵਸਤ ਉਹਦੇ ਅੰਦਰ ਆ ਪਰਮਾਤਮਾ ਦਾ ਨਾਮ ਰਸ ਪਰ ਕਹਿੰਦੇ ਉਹ ਬਾਹਰਲੇ ਦੂਜੇ ਦੁਨਿਆਵੀ ਪਦਾਰਥਾਂ ਦੇ ਵਿੱਚ ਪਿੱਛੇ ਭੱਜਿਆ ਫਿਰਦਾ। ਪਰਮਾਤਮਾ ਦੇ ਨਾਮ ਦੀ ਕਥਾ, ਪਰਮਾਤਮਾ ਦੀ ਬਾਣੀ, ਪਰਮਾਤਮਾ ਦੀ ਸਿਫਤ ਸਲਾਹ ਜੀਵ ਸੁਣਨੀ ਨਹੀਂ ਚਾਹੁੰਦਾ। ਦੂਜੀਆਂ ਜਿਹੜੀਆਂ ਹੋਰ ਝੂਠੀਆਂ ਗੱਲਾਂ ਬਾਤਾਂ ਨੇ ਕਹਿੰਦੇ ਉਹਨਾਂ ਦੇ ਰਾਹੀਂ ਹੋਰ ਅਲੱਗ-ਅਲੱਗ ਝਗੜਿਆਂ ਬਖੇੜਿਆਂ 'ਚ ਪੈ ਜਾਂਦਾ ਪਰ ਪਰਮਾਤਮਾ ਦਾ ਨਾਮ ਨਹੀਂ ਸੁਣਨਾ ਚਾਹੁੰਦਾ ਹਾਂਜੀ ਸੰਗਤ ਜੀ ਜਿਸ ਤਰ੍ਹਾਂ ਆਪਾਂ ਵੀ ਦੇਖਦੇ ਆ ਨਾ ਕਿ ਜਦੋਂ ਵੀ ਆਪਾਂ ਹੁਣ ਕਥਾ ਵਗੈਰਾ ਜਾਂ ਸੁਣਦੇ ਆ ਨਾ YouTube ਤੇ ਵੀ ਅੱਜਕੱਲ ਜਿਸ ਤਰ੍ਹਾਂ ਬਹੁਤ ਰਿਵਾਜ ਚੱਲਿਆ ਹੈਗਾ ਕਿ ਬਹੁਤ ਜ਼ਿਆਦਾ ਹੀ ਸਾਰੇ ਮਤਲਬ ਕਰ ਰਹੇ ਨੇ ਕਥਾ ਆਪਣੀਆਂ ਪਾ ਰਹੇ ਨੇ ਨਾ ਬੜੀ ਦੋਟ ਲੱਗੀ ਹੋਈ ਆ ਪਰ ਅਸਲ ਦੇ ਵਿੱਚ ਕੋਈ ਬਾਣੀ ਦੀ ਵਿੱਚੋਂ ਕੋਈ ਕਥਾ ਕਰਕੇ ਸੁਣਾਵੇ ਬਾਣੀ ਦੀਆਂ ਤੁਕਾਂ ਦੇ ਅਰਥ ਕਰੇ ਉਹਦੇ ਹਿਸਾਬ ਦੇ ਨਾਲ ਬਹੁਤ ਘੱਟ ਮਿਲਣਗੇ। ਬਾਕੀ ਹੋਰ ਇਤਿਹਾਸਕ ਕਥਾਵਾਂ ਸੁਣਾਉਣਗੇ ਜਾਂ ਹੋਰ ਆਮ ਜ਼ਿੰਦਗੀ ਦੀਆਂ ਕਥਾ ਸੁਣਾਉਣਗੇ ਤੇ ਆਮ ਜ਼ਿੰਦਗੀ ਦੇ ਨਾਲ ਜਿਹੜਾ ਵਾਪਰ ਰਿਹਾ ਹੈ ਉਹਦੀਆਂ ਤੇ ਬਹੁਤ ਕਥਾ ਸੁਣਾਉਂਦੇ ਨੇ ਪਰ ਪ੍ਰਮਾਤਮਾ ਦੇ ਨਾਮ ਦੀ ਕਥਾ ਸੁਣਾਉਣ ਵਾਲੇ ਵੀ ਘੱਟ ਨੇ ਤੇ ਸੁਣਨ ਵਾਲੇ ਵੀ ਘੱਟ ਨੇ। ਬਹੁਤ ਵਿਰਲੇ ਨੇ ਜੋ ਪਰਮਾਤਮਾ ਦੇ ਨਾਮ ਦੀ ਕਥਾ ਸੁਣਨੀ ਚਾਹੁੰਦੇ ਨੇ ਗੁਰਬਾਣੀ ਦੀ ਕਥਾ ਸੁਣਨੀ ਚਾਹੁੰਦੇ ਨੇ ਇਹ ਮਤਲਬ ਉਹਨਾਂ ਤੇ ਵੀ ਵਾਸ ਨਹੀਂ ਜਿੱਧਰ ਜਿੱਧਰ ਕਿਸੇ ਨੂੰ ਜੀਵ ਨੂੰ ਪਰਮਾਤਮਾ ਨੇ ਲਾਇਆ ਵਾਹਿਗੁਰੂ ਜੀ ਵਾਹਿਗੁਰੂ ਜੀ ਵਜੋ ਸਾਹਿਬ ਕਾ ਸੇਵ ਬੇਰਾਨੀ ਐਸੇ ਗੁਣ ਹੈ ਅਸ਼ਾਦਿਓ ਪ੍ਰਾਣੀ ਕਹਿੰਦੇ ਜੀਵ ਨੂੰ ਜਿਹੜੀਆਂ ਦਾਤਾਂ ਨੇ ਉਹ ਤਾਂ ਪ੍ਰਮਾਤਮਾ ਦੀਆਂ ਦਿੱਤੀਆਂ ਹੋਈਆਂ ਨੇ ਪਰ ਜੀਵ ਨੌਕਰੀ ਕਿਸੇ ਹੋਰ ਦੀ ਕਰਦਾ ਨੌਕਰੀ ਤੇ ਮਾਇਆ ਦੀ ਕਰਦਾ ਨਾ ਕਹਿੰਦੇ ਫਿਰ ਐਸ ਐਸ ਤਰ੍ਹਾਂ ਦੇ ਵਿਕਾਰ ਚਿੰਬੜੇ ਹੋਏ ਨੇ ਜੀਵ ਨੂੰ ਤਿਸ ਸਿਓ ਲੋਕ ਜੋ ਸਦ ਹੀ ਸੰਗੀ ਕਾਮਨਾ ਆਵੇ ਸੋ ਫਿਰ ਫਿਰ ਮੰਗੀ ਜਿਹੜਾ ਤਾਂ ਪਰਮਾਤਮਾ ਕਹਿੰਦੇ ਸਦਾ ਦਾ ਸਾਥੀ ਆ ਜਿਹੜਾ ਪਰਮਾਤਮਾ ਦਾ ਨਾਮ ਸਦਾ ਦਾ ਸਾਥੀ ਆ ਉਹਦੇ ਤੋਂ ਤਾਂ ਕਹਿੰਦੇ ਓਲਾ ਰੱਖਦਾ ਪਰ ਜਿਹੜੀਆਂ ਵਸਤਾਂ ਕੰਮ ਨਹੀਂ ਆਉਂਦੀਆਂ ਉਹ ਵਾਰ-ਵਾਰ ਉਹਨਾਂ ਦੀ ਮੰਗ ਕਰਦਾ ਕਹੋ ਨਾਨਕ ਪ੍ਰਭ ਦੀਨ ਦਿਆਲਾ ਜਿਉ ਪਾਵੇ ਤਿਉ ਕਰ ਪ੍ਰਤਪਾਲਾ ਕਿ ਨਾਨਕ ਜੀ ਕਹਿੰਦੇ ਨੇ हे ਪਰਮੇਸ਼ਰ ਜੀ हे ਦੀਨਾ ਤੇ ਦਿਆਲ ਹੋਣ ਵਾਲੇ ਪ੍ਰਮਾਤਮਾ ਜੀ ਜਿਸ ਤਰ੍ਹਾਂ ਵੀ ਤੁਹਾਨੂੰ ਚੰਗਾ ਲੱਗਦਾ ਆਪਣੇ ਜੀਵਾਂ ਦੀ ਵਿਕਾਰਾਂ ਤੋਂ ਮਾਇਆ ਤੋਂ ਰੱਖਿਆ ਕਰੋ ਕਹਦੇ ਤੁਸੀਂ ਹੀ ਇਹਨਾਂ ਦੇ ਰਾਖੇ ਹੋ ਤੁਸੀਂ ਹੀ ਜੀਵਾਂ ਨੂੰ ਇਹਨਾਂ ਵਿਕਾਰਾਂ ਚੋਂ ਕੱਢ ਲਓ ਹਾਂਜੀ ਸੰਗਤ ਜੀ ਇੰਨੀਆਂ ਵਿਚਾਰਾਂ ਪਰਵਾਨ ਕਰਨੀਆਂ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ ਪਰਮੇਸ਼ਰ ਜੀ ਸਤਿਗੁਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦੇ ਆ ਬਾਣੀ ਪੜਦੇ ਆ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਨੀਆ ਜੀ ਅੱਗੇ ਤੋਂ ਸਮਤ ਦੇਣੀ ਪਰਮੇਸ਼ਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ